ਜਿਵੇਂ ਸੁਖਦੀਪ, ਆਪਾਂ 2015-16 ਚ ਜਾਂ 14-13 ਚ ਜਦੋਂ ਉਦੋਂ ਆਪਾਂ ਟੂਰਨਾਮੈਂਟਾਂ ਤੇ ਜਾਂਦੇ ਹੁੰਦੇ ਸੀ ਨਾ, ਉਦੋਂ ਇੱਕ ਅੰਦਾਜ਼ਾ ਨਹੀਂ ਸੀ ਲੱਗਦਾ ਹੁੰਦਾ ਵੀ ਯਾਰ ਆਹ ਟੀਮ ਜਿੱਤ ਜੂਗੀ, ਕਿਉਂਕਿ ਟੀਮਾਂ ਬਹੁਤ ਭਾਰੀਆਂ ਹੁੰਦੀਆਂ ਸੀ ਉਦੋਂ।
ਬਾਈ, ਉਦੋਂ ਇੱਕ ਤਾਂ ਟੀਮਾਂ ਵੱਧ ਪਿੰਡਾਂ ਦੀਆਂ ਹੁੰਦੀਆਂ ਸੀ ਉਦੋਂ। ਤੂੰ ਹੁਣ ਨਿਗਾਹ ਮਾਰ ਲਈ ਸਾਰੇ ਪੰਜਾਬ 'ਚ ਹੀ। ਉਦੋਂ ਮੋਸਟਲੀ ਏਰੀਏ ਦੀਆਂ ਟੀਮਾਂ ਹੀ ਹੁੰਦੀਆਂ ਸੀ, ਟੂਰਨਾਮੈਂਟ ਵੀ ਇੰਨੇ ਹੁੰਦੇ ਸੀ, ਟੀਮਾਂ ਵੀ ਇੰਨੀ ਹੁੰਦੀਆਂ ਸੀ ਵੀ ਇੱਕ ਏਰੀਏ ਦੀਆਂ ਉਦੋਂ 20-20 ਟੀਮਾਂ ਬਣ ਜਾਂਦੀਆਂ ਸੀ। ਅਤੇ ਦੋ ਬਾਹਰੋਂ ਹੁੰਦੇ ਸੀ ਮੋਸਟਲੀ, ਪਲੇਅਰ ਵੰਡੇ ਜਾਂਦੇ ਸੀ ਅਤੇ ਟੀਮਾਂ ਸਾਰੀਆਂ ਬੈਲੈਂਸ ਬਣ ਜਾਂਦੀਆਂ ਸੀ। ਹੁਣ ਇੱਕ ਤਾਂ ਤੈਨੂੰ ਦੱਸਿਆ ਉਹੀ ਗੱਲ ਵੀ ਕਬੱਡੀ ਦੇ ਥੋੜ੍ਹੇ ਪਲੇਅਰ ਤਕੜੇ ਰਹਿ ਗਏ ਅਤੇ ਉਹਨਾਂ ਨੂੰ ਹੀ ਅਗਲਾ ਪੈਸੇ ਪੂਸੇ ਦੇ ਕੇ ਖੜਾ ਲੈਂਦਾ ਇੱਕ ਦੋ ਟੀਮਾਂ 'ਚ, ਅਤੇ ਉਹਨਾਂ ਨੂੰ ਤਾਂ ਅਗਲਾ ਲੱਖ ਲੱਖ 2-2 ਲੱਖ ਦੇ ਦਿੰਦਾ। ਬਾਕੀ ਵਿੱਚ ਨੋਰਮਲ ਟੀਮਾਂ ਉਹਨਾਂ ਨੂੰ ਵਿਚਾਰਿਆਂ ਨੂੰ ਐਂਟਰੀ ਵੀ ਨਹੀਂ ਮੋੜਦੇ। ਹੁਣ ਇੱਕ ਨੂੰ ਐਂਟਰੀ ਨਹੀਂ ਮੋੜਨ, ਇੱਕ ਨੂੰ 2 ਲੱਖ ਦੇਣਾ ਬਾਈ, ਫਿਰ ਕੰਪੀਟੀਸ਼ਨ ਕਿੱਥੇ ਰਹਿ ਗਿਆ? ਅਗਲਾ ਜਿੰਨੇ ਪੈਸੇ ਲਾਏ ਆ, ਬਜਟ ਦੇਖ ਲਾ ਦੋਨਾਂ ਟੀਮਾਂ ਦਾ, ਇੱਕ ਦਾ ਜ਼ੀਰੋ ਆ ਬਜਟ, ਇੱਕ ਦਾ 2 ਲੱਖ ਆ, ਫਿਰ ਹੁਣ ਕੰਪੀਟੀਸ਼ਨ ਨਹੀਂ ਨਾ ਹੁੰਦਾ। ਅਤੇ ਤਾਂ ਕਰਕੇ ਬਸ ਤੈਨੂੰ ਦੱਸਿਆ ਵੀ ਰੀਲਾਂ 'ਚ ਕਬੱਡੀ ਵੱਧ ਵਧੀਆ ਲੱਗਣ ਲੱਗ ਗਈ, ਉਵੇਂ ਘੱਟ ਗਿਆ ਕੰਮ। ਜਿਵੇਂ ਪਹਿਲੇ ਰਾਊਂਡ ਤੋਂ ਮੈਚ ਅੜੀ ਜਾਂਦੇ ਹੁੰਦੇ ਸੀ, ਉਹ ਰੀਲਾਂ 'ਚ ਅਗਲਾ ਰੀਲਾਂ ਹਨੇਰੇ 'ਚ ਹੋਏ ਇੱਕ ਦੋ ਬਣਾ ਦਿੰਦਾ, ਉਹੀ 6 ਮਹੀਨੇ ਚੱਲੀ ਜਾਂਦੀਆਂ ਨੇ, ਨਾਂ ਬੋਲੀ ਜਾਂਦਾ ਮੇਰੇ ਵਰਗੇ ਦਾ ਵਿੱਚ, ਅਤੇ ਉਹਨੂੰ ਫਿਰ ਕੱਟ ਕੱਟ ਆਪਦੀ ਵੀਡੀਓ 'ਤੇ ਲਾ ਕੇ ਐਨਕਾਂ ਕਦੇ ਇੱਧਰ ਨੂੰ ਲੰਘ ਜਾਂਦਾ, ਉਹ ਕਮੈਂਟਰੀ ਉਹੀ ਲਾ ਲੈਂਦਾ।